ਬੀਤੀ ਰਾਤ ਪਟਿਆਲਾ ਦੇ ਦੁਖਨਿਵਾਰਨ ਸਾਹਿਬ ਦੇ ਬਾਹਰ ਇੱਕ ਸ਼ਖਸ ਵੱਲੋਂ ਹੜਕੰਪ ਮਚਾਇਆ ਗਿਆ ਸੀ, ਜਿਸ ਨੂੰ ਲੈ ਕੇ ਪੁਲਿਸ ਦਾ ਬਿਆਨ ਸਾਹਮਣੇ ਆਇਆ ਹੈ। ਪੁਲਿਸ ਨੇ ਕਿਹਾ, ਜਿਸ ਸ਼ਖਸ ਨੇ ਇਹ ਕੀਤਾ ਸੀ, ਪਹਿਲਾਂ ਉਸ ਨੂੰ ਉਕਸਾਇਆ ਗਿਆ ਸੀ, ਇਸ ਦੇ ਪਰਿਵਾਰ ਨੂੰ ਆਪੱਤੀਜਨਕ ਸ਼ਬਦ ਬੋਲੇ ਗਏ ਸੀ ਅਤੇ ਇਸ ਦੇ ਪਿਤਾ ਨੂੰ ਕੁੱਟਿਆ ਗਿਆ ਸੀ, ਪਰ ਸ਼ਖਸ ਦਾ ਲੋਕਾਂ ਉੱਪਰ ਗੱਡੀ ਚੜਾਉਣਾ ਇਹ ਗਲਤ ਹੈ। ਇਸ ਮਾਮਲੇ 'ਚ ਤਿੰਨ ਜ਼ਖਮੀ ਹੋਏ ਹਨ। ਫਿਲਹਾਲ ਕਿਸੇ ਪਾਸੋਂ ਸਾਨੂੰ ਸ਼ਿਕਾਇਤ ਨਹੀਂ ਆਈ, ਜਦੋਂ ਵੀ ਆਵੇਗੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹ ਭਾਜੀ ਇਹਨਾਂ ਦਾ ਆਪਸ 'ਚ ਪਰਿਵਾਰਕ ਮਾਮਲਾ। ਉੱਥੇ ਇੱਕ ਅਜੀਤਪਾਲ ਤੇ ਗਗਨਦੀਪ ਦੋ ਭਰਾ ਨੇ, ਉੱਥੇ ਸ਼ਾਪ, ਉੱਥੇ ਦੁਕਾਨ ਕਰਦੇ ਨੇ। ਅੱਠ ਤੇ ਨੌ ਨੰਬਰ ਹੈ ਇਹਨਾਂ ਦੀ ਦੁਕਾਨ ਕੜਿਆਂ ਦੀ, ਅਮ, ਆਪਣੇ ਜਿਹੜੇ ਹੁੰਦੇ ਹੋਰ ਜੋ ਵੀ ਸਮਾਨ ਆਪਣੀ ਸਿੱਖ ਸਮੱਗਰੀ ਨਾਲ ਸੰਬੰਧਿਤ ਉਹਦੇ ਦੁਕਾਨ ਆ ਅੱਠ ਨੰਬਰ ਤੇ ਨੌ ਨੰਬਰ। ਇਹਨਾਂ ਦੇ ਇੱਕ ਰਿਸ਼ਤੇਦਾਰ ਨੇ ਉੱਥੇ ਕੱਲ੍ਹ ਇਹਨੂੰ, ਉਹ ਜਿਹੜਾ ਵ- ਵ- ਵੱਡਾ ਭਰਾ ਆ ਅਜੀਤਪਾਲ ਨੂੰ ਕੋਈ ਅਪਸ਼ਬਦ ਬੋਲਤੇ, ਕੋਈ ਉਹਦੀ ਸ਼ਾਨ ਦੇ ਖਿਲਾਫ ਬੋਲਤਾ, ਉਹਦੇ ਘਰਦਿਆਂ ਦੀ ਸ਼ਾਨ ਦੇ ਖਿਲਾਫ ਬੋਲਿਆ, ਤਾਂ ਜਿੱਥੋਂ ਉਹਨੂੰ ਉਹ ਉਹਦੇ ਸਬੰਧ ਦੇ ਵਿੱਚ ਉੱਥੇ ਉਹਨਾਂ ਦੀ ਪਹਿਲਾਂ ਬਹਿਸ ਬੁਸਈਆ ਹੋਇਆ ਤੇ ਉਹ ਜਿਹੜਾ ਅਜੀਤਪਾਲ ਸੀ ਉਹ ਉਸ ਦੀ ਕੰਪਲੇਂਟ ਕਰਨ ਥਾਣੇ ਆ ਗਿਆ। ਜਦੋਂ ਇਹ ਥਾਣੇ ਤੋਂ ਕੰਪਲੇਂਟ ਕਰਕੇ ਵਾਪਸ ਗਿਆ ਤੇ ਜਦੋਂ ਇਹਨੇ ਜਾ ਕੇ ਉੱਥੇ ਗੱਡੀ ਹਜੇ ਰੋ- ਗੱਡੀ ਰੋਕੀ ਨਹੀਂ ਤੇ ਉਹ ਬੰਦੇ ਇਹਨੇ ਦੇਖਿਆ ਕਿ ਉਹ ਬੰਦੇ ਜਿਹੜੇ ਸੀ ਜਿਨ੍ਹਾਂ ਨੇ ਪਹਿਲਾਂ ਇਹਨੂੰ ਅਪਸ਼ਬਦ ਬੋਲੇ ਸੀ, ਉਹ ਇਹਦੇ ਫਾਦਰ ਨੂੰ ਕੁੱਟ ਰਹੇ ਸੀ, ਇਹਦੇ ਫਾਦਰ ਨੂੰ ਕੁੱਟ ਰਹੇ ਸੀ। ਤੇ ਜਦੋਂ ਇਹਦੀ ਗੱਡੀ ਗਈ ਤੇ ਉਹਨਾਂ ਨੇ ਇਹਦੇ ਵੱਲ ਵੀ ਅਟੈਕ ਕਰਤਾ, ਇਹਦੇ ਵੀ ਵੱਟੇ ਵੁੱਟੇ ਮਾਰੇ। ਤੇ ਇਹਨੇ ਜਦੋਂ ਦੇਖਿਆ ਵੀ ਵੱਟੇ ਵੁੱਟੇ ਮਾਰੇ ਤੇ ਇਹ ਭਾਵੁਕ ਹੋ ਗਿਆ ਜਾਂ ਇਹਨੂੰ ਕੋਈ ਇਹ ਡਰ ਗਿਆ, ਇਹਨੇ ਉਹਦੇ ਇੱਕਦਮ ਗੱਡੀ ਘੁਮਾਤੀ ਤੇ ਜਿਹਦੇ 'ਚ ਦੋ ਤਿੰਨ ਪੰਜ ਸੱਤ ਬੰਦਿਆਂ ਦੇ ਸੱਟ ਵੱਜੀ। ਹਜੇ ਤੱਕ ਸਾਡੇ ਕੋਲ ਤਿੰਨ ਐਮ ਐਲ ਆਰਜ਼ ਆਈਆਂ ਨੇ ਤੇ ਤਿੰਨ ਐਮ ਐਲ ਆਰਾਂ ਦੇ ਵਿੱਚੋਂ ਬਲੰਟ ਸੱਟਾਂ ਨੇ, ਕੋਈ ਹਜੇ ਤੱਕ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ ਵੀ ਜਿਹਦੇ ਕੋਈ ਲੱਤ ਫ੍ਰੈਕਚਰ ਜਾਂ ਕੋਈ ਚੀਜ਼ ਫ੍ਰੈਕਚਰ ਹੋਈ ਹੋਵੇ। ਬਾਕੀ ਸਾਡਾ ਆਈਓ ਉੱਥੇ ਹੀ ਖੜਾ ਹਸਪੀਟਲ ਦੇ ਵਿੱਚ, ਉਹਨਾਂ ਦੇ ਟੈਸਟ ਚੱਲਦੇ ਪਏ ਨੇ। ਉਹ ਕਹਿੰਦੇ ਜਦੋਂ ਸਾਡੇ ਟੈਸਟ ਕੰਪਲੀਟ ਹੋ ਗਏ ਅਸੀਂ ਉਦੋਂ ਬਿਆਨ ਦਿਆਂਗੇ, ਫਿਰ ਬਿਆਨ ਮੁਤਾਬਕ ਜੋ ਬਣਦੀ ਕਾਰਵਾਈ ਆ ਉਹ ਕਰਦੇ।
ਸਰ, ਉਹਨਾਂ ਨੇ ਪਹਿਲਾਂ ਕੰਪਲੇਂਟ ਕੀਤੀ ਸੀ? ਜਿਹੜਾ ਬੰਦਾ ਜਿਹਨੂੰ ਕੁੱਟਿਆ, ਉਹਨੇ ਪਹਿਲਾਂ ਤੁਹਾਨੂੰ ਕੰਪਲੇਂਟ ਕੀਤੀ ਸੀ ਉਹਦੇ ਨਾਲ?
ਉਹ ਹਜੇ ਜਦੋਂ ਜਦੋਂ ਉਹ ਆਇਆ, ਹਜੇ ਜਾਂਦਾ ਹੀ ਪਿਆ ਸੀ ਕੰਪਲੇਂਟ ਕਰਕੇ, ਉਦੋਂ ਹੀ ਉਹਨੂੰ ਉੱਥੇ ਕਰ ਲਿਆ। ਹਜੇ ਪੁਲਿਸ ਪਾਰਟੀ ਨੂੰ ਤਾਂ ਜਾਣਾ ਸੀ, ਹਜੇ ਤਾਂ ਕੰਪਲੇਂਟ ਕਰਕੇ ਗਿਆ ਹੀ ਸੀ ਤੇ ਉਦੋਂ ਹੀ ਆਹ ਗੱਲ ਹੋ ਗਈ।
ਸਰ, ਇਹਦੇ ਵਿੱਚ ਤਾਂ ਲੱਗੀ ਜਿਹਨੂੰ ਜਿਹਨੂੰ ਇਹਦੇ ਇਹਦੇ ਕੀ ਹੋਇਆ ਡਾਕਟਰ ਨੂੰ?
ਜਿਹੜਾ ਬੰਦੇ ਇਹਦੇ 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 ਵੀ ਇਹਦੇ ਨਹੀਂ ਵੱਜੀਆਂ, ਜਿੱਦਾਂ ਜ਼ਿਆਦੀਆਂ ਸੱਟਾਂ ਨਹੀਂ ਵੱਜੀਆਂ, ਉੱਦਾਂ ਮਾੜੀਆਂ ਸੀ।
ਲੇਕਿਨ ਸਰ, ਕਿਤੇ ਨਾ ਕਿਤੇ ਨਾ ਕਿ ਆਪਸੀ ਰੰਜਿਸ਼ ਦੇ ਕਾਰਨ ਸੰਗਤਾਂ ਦੇ ਉੱਤੇ ਗੱਡੀ ਚੜਾਈ ਗਈ ਸੀ ਤੇ ਜੋ ਕਿ ਮੱਥਾ ਟੇਕਣ ਦੇ ਵਿੱਚ ਉਹ ਵੀ ਜ਼ਖਮੀ ਹੋਏ।
ਇਹ ਗੱਲ ਸਾਰੀ ਵੈਰੀ ਇਹ ਇਹੀ ਇਹੀ ਗੱਲ ਕਰਕੇ ਤਾਂ ਆਪਾਂ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਪ- ਪੁਲਿਸ ਨੇ ਜਦੋਂ ਉਸ ਵਿਅਕਤੀ ਨੂੰ ਗੱਡੀ ਤੋਂ ਉਤਾਰਿਆ ਤੇ ਉਸ ਤੋਂ ਬਾਅਦ ਵੀ ਉਹ ਲੋਕ ਦੂਸਰੇ ਪਾਰਟੀ ਦੇ ਜਿਹੜੇ ਲੋਕ ਨੇ, ਉਹਨਾਂ ਨੇ ਹਮਲਾ ਕੀਤਾ ਹੋਇਆ ਸੀ ਉਹਦੇ ਵਿੱਚ ਉਹਦੇ ਉੱਪਰ।
ਹਾਂਜੀ ਹਾਂਜੀ ਕੀਤਾ ਸੀ।
ਸਰ, ਕੋਈ ਸੀਸੀਟੀਵੀ ਦੇ ਗੁਰੂ ਘਰ ਦਾ ਬਾਹਰ ਦਾ ਹੋਣ ਕਰਨਾ ਕੋਈ ਸੀਸੀਟੀਵੀ ਦਾ?
ਉਹ ਸੀਸੀਟੀਵੀ ਲੈ ਰਹੇ ਹਾਂ ਅੱਜ ਜੀ, ਅੱਜ ਸੀਸੀਟੀਵੀ ਲੈ, ਕੱਲ੍ਹ ਫਿਰ ਹਨੇਰਾ ਹੋ ਗਿਆ ਸੀਗਾ, ਹੁਣ ਸੀਸੀਟੀਵੀ ਲੈ ਕੇ ਜੋ ਜਿੱਦਾਂ ਦੀ ਜੋ ਹੋਊਗੀ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਕਰਾਂਗੇ।